ਇੰਸਪੈਕਟਰ ਮਨਦੀਪ ਸਲਗੋਤਰਾ ਨੇ ਇੱਕ ਵਾਰ ਫੇਰ ਦਿਖਾਈ ਬਹਾਦਰੀ। ਦੱਸ ਦਈਏ, ਕਰਮਚਾਰੀਆਂ ਨੇ ਅਤੇ ਥਾਣਾ ਮੁਖੀ ਮਨਦੀਪ ਸਲਗੋਤਰਾ ਨੇ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਹੈ। ਇਹ ਜਿਹੜੀ ਵਾਰਦਾਤ ਹੈ, ਤੁਹਾਨੂੰ ਦੱਸਣ ਜਾ ਰਹੇ ਹਾਂ, ਸਬਜ਼ੀ ਮੰਡੀ ਨੇੜੇ ਜਿਹੜੀ ਹੈ ਉਹ ਨਰੋਟ ਕਲੋਨੀ ਜਿਹੜੀ ਪੈਂਦੀ ਹੈ, ਉੱਥੇ ਇਹ ਹਾਦਸਾ ਜਿਹੜਾ ਹੈ, ਇਹ ਘਟਨਾ ਉੱਥੋਂ ਦੀ ਹੈ, ਜਿੱਥੇ ਇੱਕ ਛੋਟੇ ਹਾਥੀ ਨੂੰ ਅੱਗ ਲੱਗੀ ਹੋਈ ਸੀ ਅਤੇ ਪੈਟਰੋਲਿੰਗ ਕਰਦੇ ਹੋਏ ਪੁਲਿਸ ਕਰਮਚਾਰੀ ਵੱਲੋਂ ਜਿਹੜਾ ਹੈ ਇਹ ਅੱਗ ਤੇ ਕਾਬੂ ਪਾਇਆ ਗਿਆ। ਦੱਸ ਦਈਏ, ਫਾਇਰ ਬ੍ਰਿਗੇਡ ਦਾ ਇੰਤਜ਼ਾਰ ਨਹੀਂ ਕੀਤਾ ਗਿਆ, ਉਹਨਾਂ ਦਾ ਵੇਟ ਨਹੀਂ ਕੀਤਾ ਗਿਆ। ਬਿਨਾਂ ਉਹਨਾਂ ਦੇ ਇੰਤਜ਼ਾਰ ਤੋਂ ਜਿਹੜੇ ਪੁਲਿਸ ਕਰਮੀਆਂ ਨੇ ਬਹਾਦਰੀ ਦਿਖਾਈ ਹੈ ਤੇ ਨਾਲ ਥਾਣਾ ਮੁਖੀ ਮਨਦੀਪ ਸਲਗੋਤਰਾ ਦੀ ਅਗਵਾਈ ਵਿੱਚ ਜਿਹੜਾ ਹੈ ਅ, ਤਿੰਨ ਚਾਰ ਪੁਲਿਸ ਮੁਲਾਜ਼ਮਾਂ ਨੇ ਇਸ ਅੱਗ ਉੱਤੇ ਕਾਬੂ ਪਾਇਆ। ਦੱਸ ਦਈਏ, ਇੱਕ ਵਾਰ ਫਿਰ ਤੋਂ ਜਿਹੜੀ ਮਿਸਾਲ ਹੈ ਪਠਾਨਕੋਟ ਪੁਲਿਸ ਨੇ ਉਹ ਕਾਇਮ ਕੀਤੀ।
ਮਾਰਨਿੰਗ ਨੂੰ ਅਸੀਂ ਏਰੀਆ 'ਚ ਸੀਗੇ, ਪੈਟਰੋਲਿੰਗ ਕਰ ਰਹੇ ਸੀਗੇ। ਜਦੋਂ ਅਸੀਂ ਚੈਕਿੰਗ ਤੇ ਪੈਟਰੋਲਿੰਗ ਕਰਦੇ ਹੋਏ ਸਬਜ਼ੀ ਮੰਡੀ ਲਾਗੇ ਪਹੁੰਚੇ ਤੇ ਉਸ ਵਕਤ ਜਿਹੜੀ ਨਰੋਟ ਕਲੋਨੀ ਪੈਂਦੀ ਹੈ, ਉਸ ਨੇੜੇ ਇੱਕ ਛੋਟਾ ਹਾਥੀ ਸੀਗਾ ਜਿਹਨੂੰ ਅੱਗ ਲੱਗੀ ਸੀਗੀ ਤੇ ਜਿਹਨੂੰ ਦੇਖਦੇ ਹੋਏ ਅਸੀਂ ਮੌਕੇ ਤੇ ਸੀਗੇ, ਨਾਲ ਮੇਰੇ ਚਾਰ ਪੰਜ ਮੁਲਾਜ਼ਮ ਸੀਗੇ। ਅਸੀਂ ਨੇੜੇ ਦੇ ਘਰਾਂ ਤੇ ਜਾ ਕੇ ਤੇ ਪਾਣੀ ਜਿਹੜਾ ਸੀਗਾ ਬਕਟਸ ਲੈ ਕੇ ਤੇ ਅਸੀਂ ਉਹ ਜਿਹੜੀ ਅੱਗ ਸੀਗੀ ਉਹਨੂੰ ਕੰਟਰੋਲ ਕੀਤਾ ਤੇ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ ਸੀ, ਲੇਕਿਨ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਹੀ ਅੱਗ ਨੂੰ ਕੰਟਰੋਲ ਕਰ ਲਿਆ ਸੀਗਾ, ਜਿਸ ਕਰਕੇ ਇੱਕ ਗੱਡੀ ਦੇ ਲਾਗੇ ਹੋਰ ਖੜ੍ਹੀ ਸੀ ਤੇ ਉਹਨੂੰ ਬਚਾਇਆ ਗਿਆ। ਉਹਨੂੰ ਪਹਿਲਾਂ ਅਸੀਂ ਸ- ਧੱਕਾ ਲਾ ਕੇ ਸਾਈਡ ਤੇ ਕੀਤਾ ਕਿ ਅੱਗ ਜਿਹੜੀ ਦੂਸਰੀ ਗੱਡੀ ਨੂੰ ਨਾ ਪਵੇ। ਇਸ ਤਰ੍ਹਾਂ ਅਸੀਂ ਸਵੇਰੇ ਇਸ ਗੱਡੀ ਤੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਕਲੀਅਰ ਨਹੀਂ ਹੋਇਆ ਹੈਗਾ। ਉੱਤੇ ਬਿਜਲੀ ਦੀ ਤਾਰਾਂ ਵੀ ਨਿਕਲਦੀਆਂ ਨੇ ਇੱਥੋਂ ਤੇ ਉਹ ਚੈੱਕ ਕਰ ਰਹੇ ਹਾਂ ਅਸੀਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।